ਆਪਾਂ ਜੀ ਗੁੜ ਦੇ ਸ਼ੱਕਰਪਾਰੇ ਬਣਾਏ ਹੈਗੇ ਆ, ਗੁੜ ਤੇ ਸੌਂਫ ਦੇ, ਜਿਹੜੇ ਕਿ ਬਹੁਤ ਹੀ ਵਧੀਆ ਬਣੇ ਹੈਗੇ, ਬਹੁਤ ਜ਼ਿਆਦਾ ਕ੍ਰਿਸਪੀ ਵੀ ਬਣੇ ਹੈਗੇ ਆ। ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਦਿਖਾਨੀ ਆ। ਦੇਖੋ ਜੀ, ਬਹੁਤ ਹੀ ਵਧੀਆ ਇਹ ਬਹੁਤ ਕ੍ਰਿਸਪੀ ਬਣੇ ਹੈਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਸ਼ੱਕਰਪਾਰੇ ਬਣਾਉਣੇ ਜੀ ਆਪਾਂ ਜਿਹੜਾ ਮੈਦਾ ਲਿਆ ਹੈਗਾ, ਇਹ ਆਪਾਂ ਦੋ ਕੱਪ ਮੈਜਰ ਕਰਕੇ ਲਿਆ ਹੈਗਾ ਆ। ਦੋ ਕੱਪ ਹੈਗੇ ਮੈਦੇ ਦੇ। ਮੇਕ ਸ਼ੋਰ ਤੁਸੀਂ ਜੀ ਮੈਦਾ ਇਹਨੂੰ ਛਾਣ ਲੈਣਾ ਹੈਗਾ ਆ। ਹਾਂਜੀ, weight ਦੇ ਵਿੱਚ ਇਹ ਦੋ ਸੌ ਗ੍ਰਾਮ ਹੈਗਾ ਆ ਤੇ ਇਹਦੇ ਵਿੱਚ ਆਪਾਂ ਜੀ ਥੋੜਾ ਜਿਹਾ ਹੋਰ ਸਮਾਨ ਪਾਉਣਾ ਹੈਗਾ ਆ। ਇਹ ਆਪਣੇ ਕੋਲ ਜਿਹੜਾ ਹੈਗਾ ਦੇਸੀ ਘਿਓ ਹੈਗਾ ਆ, ਇਹ ਆਪਾਂ ਇੱਕ ਕੱਪ ਪਾਉਣਾ ਹੈਗਾ ਆ, ਪੰਜਾਹ ਗ੍ਰਾਮ ਹੈਗਾ ਆ। ਜਿੱਦਾਂ ਤੁਸੀਂ ਕੋਈ ਵੀ ਕੱਪ ਮੈਜਰ ਕਰ ਲੈਣਾ ਹੈਗਾ। ਤੇ ਥੋੜਾ ਜਿਹਾ ਜੀ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਹੈਗਾ, ਉਹ ਪਹਿਲਾਂ ਹੀ ਸੁੱਕੇ ਦੇ ਵਿੱਚ ਮਿਲਾ ਦੇਣਾ ਹੈਗਾ ਆ। ਇਹਦੇ ਨਾਲ ਫਿਰ ਜੀ ਬਹੁਤ ਹੀ ਵਧੀਆ ਇਹ ਖਸਤਾ ਬਣਦੇ ਹੈਗੇ ਆ ਜਿਹੜੇ ਸ਼ੱਕਰਪਾਰੇ ਹੈਗੇ ਆ, ਤੇ ਕ੍ਰਿਸਪੀ ਬਣਦੇ ਆ। ਇਹਨੂੰ ਆਪਾਂ ਇਸ ਤਰ੍ਹਾਂ ਮਿਡਲ ਦੇ ਵਿੱਚ ਪਾ ਕੇ ਤੇ ਸੁੱਕੇ ਦੇ ਵਿੱਚ ਹੀ ਮਿਕਸ ਕਰ ਦੇਣਾ ਹੈਗਾ ਆ। ਫਿਰ ਇਹ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਂਦਾ ਹੈਗਾ ਆ। ਹਾਂਜੀ, ਹੁਣ ਆਪਣਾ ਜਿਹੜਾ ਘਿਓ ਹੈਗਾ ਆਪਾਂ ਉਹ ਮਿਡਲ ਦੇ ਵਿੱਚ ਇੱਦਾਂ ਜਗ੍ਹਾ ਬਣਾ ਕੇ ਪਾ ਦੇਣਾ ਹੈਗਾ ਆ। ਹਾਂਜੀ, ਇਹ ਜੀ ਦੇਸੀ ਘਿਓ ਹੈਗਾ ਆ, ਥੋੜਾ ਜਿਹਾ ਆਪਾਂ ਗਰਮ ਕੀਤਾ ਸੀਗਾ। ਹਾਂਜੀ, ਚੰਗੀ ਤਰ੍ਹਾਂ ਆਪਾਂ ਹੁਣ ਜੀ ਇਹਨੂੰ ਹੱਥ ਦੇ ਨਾਲ ਹੀ ਮਲਾਉਣਾ ਹੈਗਾ, ਜਿੱਦਾਂ ਮੌਣ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਇਹ ਵਿੱਚ ਜਾਣਾ ਚਾਹੀਦਾ ਹੈਗਾ, ਆਟੇ ਦੇ ਮਿਕਸ ਹੋਣਾ ਚਾਹੀਦਾ, ਫਿਰ ਹੀ ਆਪਣੇ ਜੀ ਸ਼ੱਕਰਪਾਰੇ ਜਿਹੜੇ ਹੈਗੇ ਬਹੁਤ ਕ੍ਰਿਸਪੀ ਬਣਦੇ ਹੈਗੇ ਆ। ਹਾਂਜੀ, ਆਪਣਾ ਜੀ ਜਿਹੜਾ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਇਆ ਹੈ, ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦਾ ਹੈਗਾ। ਇਹਨੂੰ ਆਪਾਂ ਇਦਾਂ ਦੋਨਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ ਹੈਗਾ ਜਿਹੜਾ ਮੌਣ ਹੈਗਾ ਆ। ਫਿਰ ਆਪਾਂ ਨੂੰ ਇਹ ਦੇਖਣਾ ਪੈਂਦਾ ਵੀ ਆਪਣੀ ਇਦਾਂ ਹੀ ਮੁੱਠੀ ਵੱਜਦੀ ਹੈਗੀ ਆ, ਤੇ ਫਿਰ ਆਪਣਾ ਹੁੰਦਾ ਵੀ ਮੌਣ ਜਿਹੜਾ ਇਹ ਵਧੀਆ ਹੈਗਾ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਆਟਾ ਹੋਣਾ ਚਾਹੀਦਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਪਾਣੀ ਪਾ ਕੇ ਤੇ ਗੁੰਨ ਲੈਣਾ ਆ। ਬਹੁਤ ਜ਼ਿਆਦਾ ਇਹ ਸੌਫਟ ਡੋ ਨਹੀਂ ਬਣਾਉਣੀ ਤੇ ਬਹੁਤ ਜ਼ਿਆਦਾ ਹਾਰਡ ਨਹੀਂ ਬਣਾਉਣੀ ਹੈਗੀ, ਥੋੜਾ ਥੋੜਾ ਪਾਣੀ ਪਾਉਣਾ ਹੈਗਾ ਆ। ਇਸ ਤਰ੍ਹਾਂ ਆਪਾਂ ਇਹਨੂੰ ਸਖਤ ਹਾਂਜੀ ਡੋ ਬਣਾ ਕੇ ਗੁੰਨ ਲੈਣਾ ਹੈਗਾ ਆ। ਹਾਂਜੀ, ਆਪਣੀ ਡੋ ਜੀ ਇਹ ਆਪਾਂ ਇਹਨੂੰ ਇਹਦਾ ਸਖਤ ਡੋ ਬਣਾ ਲਿਆ ਹੈਗਾ, ਆਲਮੋਸਟ ਹੀ ਰੈਡੀ ਹੈਗੀ ਆ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਇਹਦਾ ਢੱਕ ਕੇ ਰੱਖ ਦੇਣਾ, ਕਿਸੇ ਕੱਪੜੇ ਨਾਲ ਕਵਰ ਕਰ ਦੇਣਾ ਹੈਗਾ। ਫਿਰ ਆਪਾਂ ਦੇਖਦੇ ਹਾਂ ਜੀ ਆਪਣਾ ਰੈਡੀ ਹੋ ਜਾਂਦਾ ਆਟਾ ਤੇ ਸ਼ੱਕਰਪਾਰੇ ਬਣਾਉਣੇ ਹੈਗੇ। ਹਾਂਜੀ, ਆਪਾਂ ਜੀ ਦੇਖਦੇ ਹਾਂ ਆਪਣੀ ਡੋ ਜਿਹੜੀ ਹੈਗੀ ਪੰਦਰਾਂ ਮਿੰਟ ਹੋ ਗਏ ਇਹਨੂੰ ਆਪਾਂ ਨੂੰ ਆਟੇ ਨੂੰ ਰੱਖੇ ਨੂੰ। ਹੁਣ ਆਪਾਂ ਇਹਨੂੰ ਥੋੜਾ ਜਿਹਾ ਇਦਾਂ ਨਰਮ ਵੀ ਹੋ ਗਈ ਹੈ, ਥੋੜਾ ਜਿਹਾ ਇੱਕ ਵਾਰੀ ਹੋਰ ਆਪਾਂ ਇਹਨੂੰ ਇਦਾਂ ਮਲ ਲੈਣਾ ਹੈਗਾ ਹੈ।
ਹਾਂਜੀ, ਹੁਣ ਆਪਾਂ ਜੀ ਇਹਦੇ ਜਿਹੜੇ ਹੈਗੇ ਆ ਦੋ ਪੇੜੇ ਆਪਾਂ ਬਣਾ ਲੈਣੇ ਹੈਗੇ, ਇਹਨੂੰ ਹਾਫ ਹਾਫ ਕਰਕੇ ਇੱਦਾਂ ਤੋੜ ਲੈਣਾ ਹੈਗਾ ਆ। ਫਿਰ ਆਪਾਂ ਉਹਨੂੰ ਵੇਲ ਕੇ ਤੇ ਜਿੱਡੇ ਵੀ ਆਪਣੇ ਪੀਸ ਹੈਗੇ ਆਪਾਂ ਉਹਨੂੰ ਕੱਟ ਲੈਣੇ ਹੈਗੇ ਆ। ਇਹਨੂੰ ਮੈਂ ਇੱਥੇ ਫੱਟੀ ਦੇ ਉੱਤੇ ਹੁਣ ਰੱਖ ਲਵਾਂਗੀ। ਹਾਂਜੀ, ਇੱਕ ਨੂੰ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ। ਹਾਂਜੀ, ਇਹਦੇ ਉੱਤੇ ਜੀ ਇੱਦਾਂ ਕਰੈਕ ਹੁੰਦੇ ਹੀ ਹੈਗੇ ਆ, ਇਹ ਆਪਾਂ ਸ਼ੱਕਰਪਾਰੇ ਬਣਾਉਣੇ ਆ ਕਰਕੇ ਇਹਦੇ ਕਰੈਕ ਵਾਲੇ ਹੀ ਹੁੰਦੇ ਹੈਗੇ ਆ, ਜਿੱਦਾਂ ਉਹ ਜਿਹੜੀ ਹੈਗੀ ਆ। ਹਾਂਜੀ, ਆਪਾਂ ਤੇਲ ਜਿਹੜਾ ਉਹਨੂੰ ਗਰਮ ਰੱਖਿਆ ਆ, ਆਇਲ ਨੂੰ। ਤੁਸੀਂ ਦੇਖਣਾ ਹੈਗਾ ਵੀ ਇਹਦੀ ਥਿਕਨੈਸ ਆਪਾਂ ਕਿੰਨੀ ਕੁ ਰੱਖਣੀ ਹੈਗੀ ਹੈ, ਬਹੁਤ ਪਤਲੀ ਨਹੀਂ ਕਰਨੀ ਹੈਗੀ, ਕਿਉਂਕਿ ਸ਼ੱਕਰਪਾਰੇ ਜਿਹੜੇ ਹੁੰਦੇ ਉਹਨਾਂ ਦੀ ਮੋਟੇ ਹੁੰਦੇ ਆ ਥੋੜੇ, ਆਪਾਂ ਨੂੰ ਥੋੜੀ ਜਿਹੀ ਥਿਕਨੈਸ ਇਹਦੀ ਮੋਟੀ ਰੱਖਣੀ ਪੈਣੀ ਆ। ਜੇ ਮਟਰੀ ਬਣਾਉਣੀ ਹੋਵੇ ਤਾਂ ਫਿਰ ਆਪਾਂ ਥੋੜੀ ਜਿਹੀ ਥਿਨ ਕਰਦੇ ਹੈਗੇ, ਪਤਲੀ। ਤੁਸੀਂ ਇਹਨੂੰ ਨਾਈਫ ਨਾਲ ਕੱਟ ਲੈਣਾ ਜਾਂ ਜੇ ਉਹ ਵੀ ਪੀਜ਼ਾ ਕਟਰ ਹੈਗਾ ਕੁਛ ਵੀ, ਉਹਦੇ ਨਾਲ ਆਪਾਂ ਕੱਟ ਸਕਦੇ ਹੈਗੇ ਆ। ਹਾਂਜੀ, ਇਹਨੂੰ ਬਹੁਤ ਜ਼ਿਆਦਾ ਨਹੀਂ ਵੇਲਣਾ ਹੈਗਾ। ਹਾਂਜੀ, ਇਸ ਤਰ੍ਹਾਂ ਹੀ ਦੇਖੋ ਇਹਦੀ ਆਪਾਂ ਇੰਨੀ ਕੀ ਰੱਖੀ ਹੈਗੀ ਜਿਹੜੀ ਥਿਕਨੈਸ, ਇੰਨੀ ਮੋਟੀ ਆਪਾਂ ਰੱਖਣੀ ਹੈਗੀ ਆ, ਇਹ ਤੋਂ ਜ਼ਿਆਦਾ ਨਹੀਂ ਆਪਾਂ ਹੁਣ ਪਤਲੀ ਕਰਨੀ ਹੈਗੀ। ਹੁਣ ਆਪਾਂ ਇਹਦੇ ਪੀਸਸ ਕੱਟ ਲੈਣੇ ਹੈਗੇ ਆ। ਜਿੰਨਾ ਹਾਂਜੀ ਆਪਾਂ ਸਾਈਜ਼ ਰੱਖਣਾ ਹੈਗਾ ਹੈ। ਹਾਂਜੀ, ਇਹ ਫਿਰ ਫੁੱਲ ਜਾਂਦੇ ਹੈਗੇ ਆ ਤਾਂ ਫਿਰ ਥੋੜੇ ਆਪਾਂ ਨੂੰ ਛੋਟੇ ਰੱਖਣੇ ਪੈਂਦੇ, ਪਤਲੇ। ਹਾਂਜੀ, ਇਹਦੀਆਂ ਸਾਈਡਾਂ ਭਾਵੇਂ ਆਪਾਂ ਜਿਹੜੀਆਂ ਇਹ ਜਿਹੜੀਆਂ ਫਿਰ ਬਾਅਦ ਦੇ ਵਿੱਚ ਯੂਜ਼ ਕਰ ਲਾਂਗੇ। ਹਾਂਜੀ, ਤੇ ਇਹਦੇ ਆਪਾਂ ਬਹੁਤ ਜ਼ਿਆਦਾ ਨਹੀਂ ਕਰਨੇ ਹੈਗੇ, ਇਹਦੇ ਦੋ ਹਿੱਸਿਆਂ ਦੇ ਵਿੱਚ ਹੀ ਆਪਾਂ ਡਿਵਾਈਡ ਕਰ ਦੇਣੇ ਹੈਗੇ ਆ। ਹਾਂਜੀ, ਇਹ ਜੁੜਦੇ ਨਹੀਂ ਹੈਗੇ, ਇਹਨੂੰ ਤੁਸੀਂ ਇੱਦਾਂ ਇਕੱਲੇ ਇਕੱਲੇ ਕਰ ਸਕਦੇ ਹੈਗੇ ਆ। ਇਹ ਤੇਲ ਦੇ ਵਿੱਚ ਜਾ ਕੇ ਆਪੇ ਨਿਕਲ ਜਾਂਦੇ ਹੈਗੇ, ਫਿਰ ਇਕੱਲੇ ਇਕੱਲੇ ਹੋ ਜਾਂਦੇ ਹੈਗੇ ਆ। ਹੁਣ ਆਪਾਂ ਜੀ ਇਹਨਾਂ ਨੂੰ ਫਰਾਈ ਕਰ ਲੈਣਾ ਹੈਗਾ, ਪਲੇਟ 'ਚ ਪਾ ਲੈਣਾ। ਆਪਣਾ ਜੀ ਤੇਲ ਗਰਮ ਹੋ ਗਿਆ ਹੈ, ਹੁਣ ਆਪਾਂ ਇਹ ਸਾਰੇ ਸ਼ੱਕਰਪਾਰੇ ਪਾ ਦੇਣੇ ਹੈਗੇ ਆ। ਤੁਸੀਂ ਥੋੜ੍ਹਾ ਜਿਹਾ ਪੀਸ ਵਿੱਚ ਪਾ ਕੇ ਦੇਖ ਲੈਣਾ ਹੈ, ਬਹੁਤ ਜ਼ਿਆਦਾ ਹਲਕਾ ਜਿਹਾ ਗਰਮ ਹੋਣਾ ਚਾਹੀਦਾ ਹੈ ਤੇਲ। ਜਦੋਂ ਥੋੜ੍ਹੇ ਜਿਹੇ ਬਬਲ ਬਣਦੇ ਆ ਤੇ ਬਹੁਤ ਜ਼ਿਆਦਾ ਹਾਈ ਨਹੀਂ ਹੋਣਾ ਚਾਹੀਦਾ। ਇੱਦਾਂ ਆਪਾਂ ਇਹਨਾਂ ਨੂੰ ਇਕੱਠੇ ਵੀ ਪਾ ਸਕਦੇ ਹਾਂ ਤੇ ਛਿੱਟੇ ਜਿਹੇ ਪੈਂਦੇ ਥੋੜ੍ਹੇ। ਕੰਟੀਨਿਊ ਆਪਾਂ ਸਾਰੇ ਪਾ ਦੇਣੇ ਹੈਗੇ ਇੱਦਾਂ। ਆਪਣੇ ਜੀ ਜਿਹੜੇ ਹੈਗੇ ਆ ਸ਼ੱਕਰਪਾਰੇ, ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਹਿਲਾਉਣਾ ਨਹੀਂ, ਆਪਾਂ ਇੱਦਾਂ ਪਤੀਲੇ ਨੂੰ ਹਿਲਾ ਸਕਦੇ ਹੈਗੇ। ਇਹ ਆਪਣੇ ਆਪ ਹੀ, ਹਾਂਜੀ, ਇਹ ਸਾਰੇ ਦੇਖੋ ਹੁਣ ਉੱਪਰ ਆ ਗਏ ਆ ਤੇ ਹੌਲੀ ਹੌਲੀ ਹੁਣ ਆਪਾਂ ਇਹਨਾਂ ਨੂੰ ਮਾੜਾ ਮਾੜਾ ਹਿਲਾ ਸਕਦੇ ਹੈਗੇ ਆ। ਇਹਨਾਂ ਨੂੰ ਆਪਾਂ ਜੀ ਸਲੋ ਹੀਟ ਤੇ ਫਰਾਈ ਕਰਨਾ ਹੈਗਾ ਆ, ਨਹੀਂ ਤਾਂ ਫਿਰ ਇਹ ਵਿੱਚੋਂ ਕੱਚੇ ਰਹਿ ਜਾਂਦੇ ਹੈਗੇ ਆ। ਇੱਦਾਂ ਆਪਾਂ ਇਹਨਾਂ ਨੂੰ ਕੰਟੀਨਿਊ ਹਜੇ ਇਹਨਾਂ ਨੂੰ ਫਰਾਈ ਕਰਾਂਗੇ ਜਿੰਨਾ ਚਿਰ ਇਹਨਾਂ ਦਾ ਕਲਰ ਨਹੀਂ ਬਰਾਊਨ ਹੁੰਦਾ ਹੈਗਾ, ਚੰਗੀ ਤਰ੍ਹਾਂ ਇਹ ਪੱਕ ਨਹੀਂ ਜਾਂਦੇ।
ਹਾਂਜੀ, ਆਪਣੇ ਸ਼ੱਕਰਪਾਰੇ ਜੀ ਹੁਣ ਫਰਾਈ ਹੋ ਗਏ ਆ, ਇਹ ਗੋਲਡਨ ਬਰਾਊਨ ਹੋ ਗਏ ਆ। ਇਸ ਤਰ੍ਹਾਂ ਦਾ ਹੀ ਆਪਾਂ ਨੂੰ ਇਹਨਾਂ ਨੂੰ ਕਲਰ ਚਾਹੀਦਾ ਹੈਗਾ ਆ। ਤੇ ਹੁਣ ਆਪਾਂ ਇਹਨਾਂ ਨੂੰ ਜੀ ਬਾਹਰ ਕੱਢ ਲੈਣਾ ਹੈਗਾ ਆ ਤੇ ਜਿਹੜੇ ਆਪਣੇ ਦੂਜੇ ਕੱਟੇ ਹੋਏ ਹੈਗੇ ਆ ਡੋ ਵੀ ਆਪਾਂ ਨਾਲ ਹੀ ਪਾ ਦੇਣੀ ਹੈਗੀ ਆ। ਹੁਣ ਆਪਾਂ ਸਾਰਿਆਂ ਨੂੰ ਜੀ ਕੱਢ ਲੈਣਾ ਹੈਗਾ ਇਸ ਤਰ੍ਹਾਂ ਜਾਲੀ ਦੇ ਵਿੱਚ। ਹਾਂਜੀ, ਆਪਣਾ ਦੂਜਾ ਪੂਰ ਵੀ ਜਿਹੜਾ ਹੈਗਾ ਇਹ ਵੀ ਆਪਾਂ ਕੰਟੀਨਿਊ ਸਾਰੇ ਪਾ ਦੇਣੇ, ਇੱਕ ਵਾਰੀ ਪਾ ਦੇਣੇ ਹੈਗੇ ਆ। ਚੁੱਲ੍ਹੇ ਨੂੰ ਆਪਾਂ ਸਟੋਵ ਨੂੰ ਬਹੁਤ ਹੌਲੀ ਕੀਤਾ ਹੈਗਾ ਆ, ਸਲੋ ਹੀਟ ਤੇ ਰੱਖਣਾ ਹੈਗਾ ਆ। ਆਪਣੇ ਜੀ ਸ਼ੱਕਰਪਾਰੇ ਜਿਹੜੇ ਹੈਗੇ ਆ, ਇਹ ਦੂਜੀ ਜਿਹੜੀ ਆਪਣੀ ਡੋ ਸੀ ਹਾਫ ਰਹਿੰਦੀ ਸੀ, ਉਹ ਵੀ ਹਾਂਜੀ ਆਪਾਂ ਸਾਰੇ ਇਹ ਫਰਾਈ ਕਰ ਲਏ ਹੈਗੇ ਆ। ਇਦਾਂ ਦਾ ਇਹਨਾਂ ਦਾ ਗੋਲਡਨ ਬਰਾਊਨ ਜਿਹਾ ਹੀ ਕਲਰ ਆਉਣਾ ਚਾਹੀਦਾ ਆ। ਤੇ ਜੀ ਬਹੁਤ ਵਧੀਆ ਫਰਾਈ ਹੋ ਗਿਆ। ਤੇ ਹੁਣ ਆਪਾਂ ਜੀ ਗੁੜ ਦੀ ਚਾਸ਼ਣੀ ਬਣਾਉਣੀ ਹੈਗੀ ਤੇ ਉਹਦੇ ਵਿੱਚ ਇਹ ਪਾ ਦੇਣੇ। ਦੋ ਕੱਪ ਆਪਣੇ ਕੋਲ ਮੈਦੇ ਦੇ ਸੀਗੇ ਤੇ ਇੱਕ ਕੱਪ ਆਪਣੇ ਕੋਲ ਗੁੜ ਦਾ ਹੈਗਾ ਆ। ਜੀ ਆਪਾਂ ਇਹ ਗੁੜ ਦੀ ਚਾਸ਼ਣੀ ਬਣਾਉਣੀ ਹੈਗੀ, ਦੋ ਕੱਪ ਆਪਣੇ ਕੋਲ ਮੈਦੇ ਦੇ ਸੀਗੇ ਤੇ ਇੱਕ ਕੱਪ ਆਪਣੇ ਕੋਲ ਗੁੜ ਦਾ ਹੈਗਾ ਆ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਉਣਾ, ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ, ਨਹੀਂ ਤਾਂ ਫਿਰ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਪਕਾਉਂਦਿਆਂ ਨੂੰ ਜੇ ਜ਼ਿਆਦਾ ਪਾਣੀ ਪਾਉਂਦੇ ਹੈਗੇ ਆ। ਇਹਦੀ ਆਪਾਂ ਜੀ ਚਾਸ਼ਣੀ ਵਾਂਗੂ ਬਣਾ ਲੈਣਾ, ਇਹਨੂੰ ਮੈਲਟ ਕਰ ਲੈਣਾ। ਜਦੋਂ ਇਹ ਜਿੱਦਾਂ ਇੱਕ ਤਾਰ ਵਾਂਗੂ ਬਣ ਗਈ ਇਹਦੀ ਚਾਸ਼ਣੀ, ਤਾਂ ਫਿਰ ਇਹਦੇ ਵਿੱਚ ਆਪਾਂ ਆਪਣੇ ਸ਼ੱਕਰਪਾਰੇ ਪਾ ਦੇਣੇ। ਹੁਣ ਹੌਲੀ ਹੌਲੀ ਆਪਾਂ ਇਹਨੂੰ ਮੈਲਟ ਕਰ ਲੈਣਾ ਗੁੜ ਨੂੰ ਪਹਿਲਾਂ। ਗੁੜ ਜੀ ਆਪਣਾ ਮੈਲਟ ਹੋ ਗਿਆ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚੈੱਕ ਕਰ ਲੈਣਾ, ਤਾਂ ਇਹ ਹੈਗਾ ਤੇ ਗਰਮ ਹੀ ਹੈਗਾ ਆ। ਇਸ ਤਰ੍ਹਾਂ ਤੁਸੀਂ ਹੱਥ ਤੇ ਲਾ ਕੇ ਇਦਾਂ ਜਦੋਂ ਤਾਰ ਬਣਦੀ ਹੈਗੀ ਆ ਤਾਂ ਫਿਰ ਇਹ ਆਪਣਾ ਗੁੜ ਰੈਡੀ ਹੈ। ਦੇਖੋ ਜੀ, ਇੱਕ ਤਾਰ ਬਣਦੀ ਹੈਗੀ ਹੈ ਨਾ, ਬਹੁਤ ਵਧੀਆ। ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਹੈਗਾ। ਹਾਂਜੀ, ਇਹਦੇ ਵਿੱਚ ਜੇ ਤੁਸੀਂ ਲਾਈਕ ਕਰਦੇ ਤਾਂ ਤੁਸੀਂ ਥੋੜੀ ਜਿਹੀ ਇਹਦੇ ਵਿੱਚ ਸੌਂਫ ਪਾ ਸਕਦੇ ਹੋ, ਇਹਦਾ ਟੇਸਟ ਬਹੁਤ ਹੀ ਵਧੀਆ ਹੈਗਾ ਆ। ਫਿਰ ਇਹਦੇ ਨਾਲ ਆਪਣੇ ਖਾਣ ਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈਗੀ ਆ ਤੇ ਸੌਂਫ ਵੈਸੇ ਵੀ ਆਪਣੇ ਲਈ ਬਹੁਤ ਜ਼ਿਆਦਾ ਗੁੱਡ ਹੈਗੀ ਆ। ਹੁਣ ਜੀ ਆਪਾਂ ਸਟੋਵ ਨੂੰ ਬੰਦ ਕਰਕੇ ਜਿਹੜੇ ਆਪਣੇ ਸ਼ੱਕਰਪਾਰੇ ਹੈਗੇ ਇਹਦੇ ਵਿੱਚ ਆਪਾਂ ਪਾ ਦੇਣੇ ਹੈਗੇ ਆ ਤੇ ਨਾਲੇ ਆਪਾਂ ਹਿਲਾਈ ਜਾਣੇ ਆ, ਜਿਹੜਾ ਕਿ ਗੁੜ ਉਹਦੇ ਉੱਤੇ ਕੋਟਿੰਗ ਹੋ ਜਾਵੇ ਇਸ ਤਰ੍ਹਾਂ। ਇਹਨੂੰ ਜੀ ਆਪਾਂ ਇਦਾਂ ਕੰਟੀਨਿਊ ਹੁਣ ਹਿਲਾਈ ਜਾਣਾ ਜਿੰਨਾ ਚਿਰ ਇਹ ਚੰਗੀ ਤਰ੍ਹਾਂ ਇਹਦੇ ਉੱਤੇ ਗੁੜ ਨਹੀਂ ਲੱਗਦਾ ਹੈਗਾ, ਕੋਟ ਨਹੀਂ ਹੁੰਦਾ ਹੈਗਾ ਸਾਰੇ ਸ਼ੱਕਰਪਾਰਿਆਂ ਦੇ ਉੱਤੇ। ਤੇ ਜੇ ਤੁਸੀਂ ਇਹਦੇ ਵਿੱਚ ਜੀ ਗੁੜ ਦੇ ਵਿੱਚ ਫੂਡ ਕਲਰ ਪਾਉਣਾ ਚਾਹੁੰਦੇ ਆ, ਕੋਈ ਰੈੱਡ ਕਲਰ ਦਾ ਹੋਰ ਵੀ ਕਲਰ ਵਧੀਆ ਆਵੇ, ਫਿਰ ਤੁਸੀਂ ਉਹ ਵੀ ਪਾ ਸਕਦੇ ਹੈਗੇ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਈ ਜਾਣਾ ਹੈ ਜਿੰਨਾ ਚਿਰ ਇਹ ਡਰਾਈ ਨਹੀਂ ਹੁੰਦਾ, ਚੰਗੀ ਤਰ੍ਹਾਂ ਗੁੜ ਉੱਪਰ ਲੱਗਦਾ ਨਹੀਂ ਹੈਗਾ, ਕੰਟੀਨਿਊ ਹਿਲਾਈ ਜਾਣਾ ਹੈ। ਆਪਣੇ ਜੀ ਸ਼ੱਕਰਪਾਰੇ ਜਿਹੜੇ ਹੈਗੇ ਆ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਉੱਤੇ ਗੁੜ ਦੀ ਕੋਟਿੰਗ ਹੋ ਗਈ ਆ, ਠੰਡੇ ਵੀ ਹੋ ਗਏ ਆ। ਜਿੰਨਾ ਚਿਰ ਇਹਨਾਂ ਦੇ ਉੱਤੇ ਗੁੜ ਇੰਨਾ ਚੰਗੀ ਤਰ੍ਹਾਂ ਲੱਗਦਾ ਨਹੀਂ, ਉਨਾ ਚਿਰ ਆਪਾਂ ਨੂੰ ਇਹਨਾਂ ਨੂੰ ਹਿਲਾਈ ਜਾਣਾ ਹੁੰਦਾ ਆ, ਕਿਉਂਕਿ ਫਿਰ ਸਾਰੇ ਚੰਗੀ ਤਰ੍ਹਾਂ ਕੋਟ ਹੋ ਜਾਂਦੇ ਆ। ਇਹ ਜੀ ਬਹੁਤ ਹੀ ਵਧੀਆ ਹਾਂਜੀ ਗੁੜ ਤੇ ਸੌਂਫ ਵਾਲੇ ਸ਼ੱਕਰਪਾਰੇ ਬਣੇ ਹੈਗੇ ਆ ਤਾਂ ਬਹੁਤ ਵਧੀਆ ਆ, ਸਵਾਦ ਵੀ ਬਹੁਤ ਹੈਗੇ ਆ। ਤਾਂ ਤੁਸੀਂ ਵੀ ਜੀ ਇਸ ਤਰ੍ਹਾਂ ਇਹ ਗੁੜ ਵਾਲੇ ਜਿਹੜੇ ਆ ਸ਼ੱਕਰਪਾਰੇ ਬਣਾਉਣੇ ਵਿੱਚ ਸੌਂਫ ਪਾਉਣੀ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।